ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਅੰਮ੍ਰਿਤ ਵੇਲੇ ਨੇ ਮੇਰੀ ਜ਼ਿੰਦਗੀ ਕਿਵੇਂ ਬਦਲ ਕੇ ਰੱਖ ਦਿੱਤੀ, ਇਹ ਸੱਚੀ ਘਟਨਾ ਮੈਂ ਆਪ ਜੀ ਦੇ ਨਾਲ ਸਾਂਝੀ ਕਰਾਂਗੀ। ਕਹਿੰਦੇ ਇੱਕ ਵੱਡੀ ਸ਼ਕਤੀ ਹੁੰਦੀ ਹੈ ਜੋ ਇੱਕ ਆਵਾਜ਼ ਦੇ ਨਾਲ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਕੇ ਰੱਖ ਦਿੱਤੀ ਹੈ, ਸਾਨੂੰ ਪਤਾ ਵੀ ਨਹੀਂ ਚੱਲਦਾ। ਕਈ ਵਾਰ ਜ਼ਿੰਦਗੀ ਦੇ ਵਿੱਚ ਜਦੋਂ ਕੁਝ ਬਦਲਣਾ ਹੋਵੇ ਤਾਂ ਕੋਈ ਵੱਡੀ ਤਾਕਤ ਸਾਡੀ ਆਵਾਜ਼ ਸੁਣਦੀ ਹੈ ਤੇ ਸਾਡੀ ਜ਼ਿੰਦਗੀ ਨੂੰ ਬਦਲ ਕੇ ਹੀ ਰੱਖ ਦਿੰਦੀ ਹੈ। ਇਸੇ ਤਰ੍ਹਾਂ ਮੈਂ ਇੱਕ ਸੱਚੀ ਘਟਨਾ ਆਪ ਜੀ ਦੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਇਹ ਘਟਨਾ ਮੈਂ ਤੁਹਾਡੇ ਨਾਲ ਇਸ ਕਰਕੇ ਸ਼ੇਅਰ ਕਰਨਾ ਚਾਹੁੰਦੀ ਹਾਂ ਕਿਉਂਕਿ ਇਹ ਘਟਨਾ ਸੁਣ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਦਲਾਵ ਆਵੇ ਤੇ ਤੁਸੀਂ ਵੀ ਅੰਮ੍ਰਿਤ ਵੇਲੇ ਦੇ ਨਾਲ ਅੰਮ੍ਰਿਤ ਵੇਲਾ ਸਾਂਭੋ, ਅੰਮ੍ਰਿਤ ਵੇਲੇ ਦੇ ਨਾਲ ਜੁੜੋ। ਕਿਉਂਕਿ ਜਦ ਜਦ ਮੈਂ ਕੋਈ ਇਹੋ ਜਿਹੀ ਘਟਨਾ ਸੁਣਦੀ ਹਾਂ ਤੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਬਦਲਾਵ ਆਉਂਦੇ ਨੇ ਤੇ ਮੈਂ ਵੀ ਉਹ ਚੀਜ਼ ਕਰਨਾ ਚਾਹੁੰਦੀ ਹਾਂ ਜਿਸ ਚੀਜ਼ ਦੇ ਕਾਰਨ ਕਿਸੇ ਦੀ ਜ਼ਿੰਦਗੀ ਸੁਧਰੀ ਹੋਵੇ ਜਾਂ ਉਹਦੇ ਵਿੱਚ ਬਦਲਾਵ ਆਏ ਹੋਣ। ਭਾਈ ਨਰਿੰਦਰ ਸਿੰਘ ਜੀ ਦੱਸਦੇ ਨੇ, ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਨਸ਼ੇੜੀ ਬੰਦਾ ਰਹਿੰਦਾ ਸੀ। ਉਹ ਨਾ ਦਿਨ ਰਾਤ ਨਸ਼ੇ ਦੇ ਵਿੱਚ ਹੀ ਲੱਤ ਰਹਿੰਦਾ ਸੀ ਤੇ ਇੰਨਾ ਨਸ਼ਾ ਕਰਦਾ ਸੀ ਕਿ ਲੋਕ ਜਿਹੜੇ ਸੀ ਉਹਦੇ ਨਾਲ ਮਤਲਬ ਬੈਠਣਾ ਖੜਨਾ ਕੋਈ ਵੀ ਪਸੰਦ ਨਹੀਂ ਕਰਦਾ ਸੀ ਤੇ ਉਸ ਤੋਂ ਬਹੁਤ ਹੀ ਡਰਦੇ ਸੀ, ਕਿਉਂਕਿ ਨਸ਼ੇ ਦੇ ਵਿੱਚ ਕੋਈ ਵੀ ਬੰਦਾ ਕੁਝ ਵੀ ਗਲਤ ਕਰ ਸਕਦਾ ਹੈ। ਤੇ ਇਸੇ ਤਰ੍ਹਾਂ ਕਹਿੰਦੇ ਸਾਡੇ ਪਿੰਡ ਦੇ ਵਿੱਚ ਨਾ ਹਰ ਘਰ ਦੇ ਵਿੱਚ ਅੰਮ੍ਰਿਤ ਵੇਲਾ ਸਾਂਭਿਆ ਜਾਂਦਾ ਸੀ। ਕਹਿੰਦੇ ਨੈਕਸਟ ਪੰਜ ਦਿਨ ਦੂਜੇ ਘਰ ਦੇ ਵਿੱਚ ਅੰਮ੍ਰਿਤ ਵੇਲਾ ਸਾਂਭਿਆ ਜਾਂਦਾ ਸੀ ਤੇ ਜਿੰਨੀ ਵੀ ਸੰਗਤਾਂ ਸੀ ਪੂਰੇ ਪਿੰਡ ਦੀ, ਉਹ ਇੱਕ ਹੀ ਘਰ ਦੇ ਵਿੱਚ ਆ ਕੇ ਕੀਰਤਨ ਵੀ ਕਰਦੀਆਂ ਸਨ ਤੇ ਅੰਮ੍ਰਿਤ ਵੇਲਾ ਸਾਂਭਦੀਆਂ ਸਨ। ਇਸੇ ਤਰ੍ਹਾਂ ਇੱਕ ਦਿਨ ਕੀਰਤਨ ਹੋ ਰਿਹਾ ਸੀ ਤੇ ਉਹ ਜਿਹੜਾ ਨਸ਼ੇੜੀ ਬੰਦਾ ਸੀ ਉਹ ਨਾ ਆ ਕੇ ਕੀਰਤਨ ਦੇ ਵਿੱਚ ਬੈਠ ਜਾਂਦਾ ਹੈ ਤੇ ਜਿੰਨੀ ਵੀ ਸੰਗਤ ਹੁੰਦੀ ਹੈ ਉਹ ਸਾਰੀ ਡਰ ਜਾਂਦੀ ਹੈ, ਕਿਉਂਕਿ ਉਹ ਬੰਦਾ ਬਹੁਤ ਹੀ ਨਸ਼ਾ ਕਰਦਾ ਹੈ ਤੇ ਸੋਚਦੀ ਹੈ ਕਿ ਕੁਝ ਇੱਥੇ ਗਲਤ ਨਾ ਕਰ ਦੇਵੇ। ਤੇ ਕੀ ਹੁੰਦਾ ਹੈ, ਉਹ ਕੁਝ ਨਹੀਂ ਕਹਿੰਦਾ ਕਿਸੇ ਵੀ ਸੰਗਤ ਨੂੰ, ਕਿਸੇ ਵੀ ਬੰਦੇ ਨੂੰ ਕੁਝ ਗਲਤ ਨਹੀਂ ਕਰਦਾ, ਕੁਝ ਗਲਤ ਨਹੀਂ ਕਹਿੰਦਾ ਤੇ ਉਹ ਬਹਿ ਕੇ ਕੀਰਤਨ ਸੁਣਦਾ ਰਹਿੰਦਾ ਹੈ। ਤੇ ਜਦੋਂ ਅਰਦਾਸ ਹੁੰਦੀ ਹੈ, ਭੋਗ ਪਾਏ ਜਾਂਦੇ ਨੇ, ਉਸ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਸਾਰੀ ਸੰਗਤ ਜਾਂਦੀ ਹੈ, ਜਿਵੇਂ ਉਹ ਵੀ ਪ੍ਰਸ਼ਾਦਾ ਛਕ ਕੇ ਆਪਣੇ ਘਰੇ ਚਲੇ ਜਾਂਦਾ ਹੈ। ਤੇ ਨੈਕਸਟ ਡੇ ਉਸੇ ਵੇਲੇ ਅੰਮ੍ਰਿਤ ਵੇਲਾ, ਜਿਵੇਂ ਨੈਕਸਟ ਡੇ ਵੀ ਅੰਮ੍ਰਿਤ ਵੇਲਾ ਹੁੰਦਾ ਹੈ, ਉਹ ਬੰਦਾ ਫੇਰ ਆ ਕੇ ਸੰਗਤ ਦੇ ਵਿੱਚ ਬਹਿ ਜਾਂਦਾ ਹੈ। ਇਸੇ ਤਰ੍ਹਾਂ ਕਰਦੇ ਕਰਦੇ ਤਿੰਨ ਚਾਰ ਦਿਨ ਬੀਤ ਜਾਂਦੇ ਨੇ, ਉਹ ਡੇਲੀ ਆਉਣ ਲੱਗ ਜਾਂਦਾ ਹੈ। ਤੇ ਉਸ ਘਰ ਦੇ ਵਿੱਚ ਇੱਕ ਬਜ਼ੁਰਗ ਬੀਬੀ ਜੀ ਹੁੰਦੇ ਨੇ, ਉਹ ਉਸ ਨਸ਼ੇੜੀ ਬੰਦੇ ਨੂੰ ਪੁੱਛਦੇ ਨੇ ਕਿ ਤੂੰ ਤਾਂ ਇੰਨਾ ਨਸ਼ਾ ਕਰਦਾ ਸੀ, ਹੁਣ ਤੂੰ ਅੰਮ੍ਰਿਤ ਵੇਲਾ ਸਾਂਭਣ ਲੱਗ ਗਿਆ, ਇੱਥੇ ਆ ਕੇ ਸੰਗਤ ਦੇ ਵਿੱਚ ਕਿਵੇਂ ਬੈਠ ਜਾਂਦਾ ਹੈ, ਤੂੰ ਹੁਣ ਨਸ਼ਾ ਨਹੀਂ ਕਰਦਾ? ਤੇ ਉਹ ਕਹਿੰਦਾ ਹੈ ਕਿ ਜਿਸ ਦਿਨ ਮੈਂ ਪਹਿਲੇ ਦਿਨ ਅੰਮ੍ਰਿਤ ਵੇਲਾ ਕੀਰਤਨ ਦੇ ਵਿੱਚ ਆ ਕੇ ਬੈਠਿਆ ਸੀ। ਉਸ ਦਿਨ ਨਾ ਮੈਂ ਪੂਰਾ ਦਿਨ ਕੁਝ ਨਹੀਂ ਖਾਧਾ ਸੀ, ਮੈਂ ਭੁੱਖਾ ਸੀ ਤੇ ਜਦੋਂ ਮੈਨੂੰ ਭੁੱਖ ਲੱਗ ਰਹੀ ਸੀ ਤੇ ਮੈਂ ਦੇਖਿਆ ਕਿ ਇੱਥੇ ਸੰਗਤ ਕੁਝ ਲੋਕ ਬੈਠੇ ਨੇ ਕਿ ਸ਼ਾਇਦ ਇੱਥੋਂ ਮੈਨੂੰ ਕੁਝ ਖਾਣ ਨੂੰ ਮਿਲ ਜਾਵੇ। ਤੇ ਕਹਿੰਦਾ ਮੈਂ ਆ ਕੇ ਬਹਿ ਗਿਆ ਤੇ ਜਦੋਂ ਸਾਰਿਆਂ ਨੇ ਪ੍ਰਸ਼ਾਦਾ ਛਕਿਆ, ਮੈਂ ਵੀ ਕਹਿੰਦਾ ਮੈਂ ਵੀ ਪ੍ਰਸ਼ਾਦਾ ਛਕਿਆ ਤੇ ਉਸ ਤੋਂ ਮੇਰੀ ਭੁੱਖ ਜਿਵੇਂ ਮਿਟ ਗਈ ਤੇ ਮੈਂ ਜਾ ਕੇ ਆਪਣਾ ਘਰੇ ਜਦੋਂ ਮੈਂ ਗਿਆ ਤੇ ਜਿਵੇਂ ਮੈਂ ਡੇਲੀ ਆਪਣਾ ਨਸ਼ਾ ਕਰਦਾ ਸੀ ਰਾਤ ਵੇਲੇ, ਤੇ ਉਸ ਦਿਨ ਨਾ ਮੈਂ ਨਸ਼ਾ ਕਰਨ ਤਾਂ ਲੱਗਿਆ ਪਰ ਮੈਥੋਂ ਨਸ਼ਾ ਨਾ ਪਰ ਮੈਥੋਂ ਨਾ ਨਸ਼ਾ ਹੋਇਆ ਨਹੀਂ, ਮੇਰਾ ਮਨ ਨਹੀਂ ਕਰਿਆ, ਕਿਸੇ ਸ਼ਕਤੀ ਨੇ ਮੈਨੂੰ ਰੋਕ ਦਿੱਤਾ ਤੇ ਮੈਂ ਉਸ ਦਿਨ ਬਿਨਾਂ ਨਸ਼ੇ ਕਰੇ ਹੀ ਕਦੋਂ ਮੈਨੂੰ ਨੀਂਦ ਆ ਗਈ ਮੈਨੂੰ ਪਤਾ ਹੀ ਨਹੀਂ ਚੱਲਿਆ। ਕਹਿੰਦੇ ਮੈਂ ਸੋ ਗਿਆ ਤੇ ਸਵੇਰੇ ਫੇਰ ਜਦੋਂ ਮੈਂ ਨਸ਼ੇ ਵਿੱਚ ਹੁੰਦਾ ਸੀ ਤਾਂ ਮੈਂ ਲੇਟ ਉੱਠਦਾ ਸੀ, ਪਰ ਉਸ ਦਿਨ ਮੈਂ ਉਸ ਰਾਤ ਮੈਂ ਨਸ਼ਾ ਨਹੀਂ ਕਰਿਆ ਸੀ ਤੇ ਮੇਰੀ ਨਾ ਅੱਖ ਛੇਤੀ ਖੁੱਲ੍ਹ ਗਈ ਤੇ ਪਤਾ ਨਹੀਂ ਕਿਸੇ ਸ਼ਕਤੀ ਨੇ ਮੈਨੂੰ ਉਠਾਇਆ ਤੇ ਮੈਨੂੰ ਆਵਾਜ਼ ਆਈ ਕਿ ਤੂੰ ਜਿੱਥੇ ਕੱਲ੍ਹ ਗਿਆ ਸੀ ਜਿਸ ਘਰ ਦੇ ਵਿੱਚ ਤੇ ਉਹੀ ਵੇਲਾ ਹੈ, ਤੂੰ ਅੱਜ ਵੀ ਉੱਥੇ ਜਾ। ਤੇ ਮੇਰਾ ਮਨ ਕਰਿਆ ਤੇ ਮੈਂ ਉੱਠ ਕੇ ਇਸ਼ਨਾਨ ਕੀਤਾ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਪਰਮਾਤਮਾ ਦਾ ਇੱਥੇ ਨਾਮ ਲਿੱਤਾ ਜਾਂਦਾ ਹੈ। ਤੇ ਮੈਂ ਉੱਠ ਕੇ ਇਸ਼ਨਾਨ ਕਰਿਆ ਤੇ ਇਸ਼ਨਾਨ ਕਰਕੇ ਨਾ ਮੈਂ ਫੇਰ ਦੁਬਾਰਾ ਉਸੇ ਘਰ ਦੇ ਵਿੱਚ ਚਲਾ ਗਿਆ, ਕਿਉਂਕਿ ਉਹ ਘਰ ਨਾ ਉਸਦੇ ਘਰ ਦੇ ਬਿਲਕੁਲ ਹੀ ਥੋੜ੍ਹੀ ਨੇੜੇ ਸੀ ਤੇ ਉਸਨੂੰ ਆਵਾਜ਼ ਵੀ ਆਈ ਕਿ ਉੱਥੇ ਕੀਰਤਨ ਹੋ ਰਿਹਾ ਹੈ ਤੇ ਉੱਥੇ ਹੀ ਉਹ ਚਲਿਆ ਗਿਆ। ਫਿਰ ਇਸ ਤਰ੍ਹਾਂ ਕਰਦੇ ਕਰਦੇ ਜਦੋਂ ਤਿੰਨ ਤੋਂ ਚਾਰ ਦਿਨ ਹੋ ਗਏ, ਉਸਦੀ ਨਾ ਇਹ ਹੈਬਿਟ ਬਣ ਗਈ, ਉਸਦੀ ਇਹ ਆਦਤ ਬਣ ਗਈ। ਤੇ ਹੁਣ ਉਸਨੇ ਕੀ ਕਰਨਾ ਸ਼ੁਰੂ ਕਰ ਦਿੱਤਾ, ਇੱਕ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਪਰ ਅੰਮ੍ਰਿਤ ਵੇਲਾ ਹੋਣ ਤੋਂ ਪਹਿਲਾਂ ਹੀ ਉਹ ਬੰਦਾ ਦੋ ਵਜੇ ਉੱਠਣ ਲੱਗ ਪਿਆ ਤੇ ਉਸਨੇ ਇਹ ਸੇਵਾ ਸਾਂਭ ਲਈ ਕਿ ਉਹ ਨਾ ਪੂਰੇ ਪਿੰਡ ਦੇ ਵਿੱਚ ਜਾ ਕੇ ਇੱਕ ਗੇੜੀ ਲਾ ਕੇ ਆਉਂਦਾ ਸੀ ਤੇ ਪੂਰੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਸੰਗਤਾਂ ਨੂੰ ਉਠਾਉਂਦਾ ਸੀ ਤੇ ਅੰਮ੍ਰਿਤ ਵੇਲੇ ਦੇ ਨਾਲ ਉਹ ਜੋੜਨ ਲੱਗ ਪਿਆ। ਤੇ ਇਸ ਤਰ੍ਹਾਂ ਕਰਦੇ ਕਰਦੇ ਉਹਦੀ ਜ਼ਿੰਦਗੀ ਕਿਸ ਤਰ੍ਹਾਂ ਇੰਨੀ ਬਦਲ ਗਈ ਉਸਨੂੰ ਪਤਾ ਵੀ ਨਹੀਂ ਚੱਲਿਆ। ਅੰਮ੍ਰਿਤ ਵੇਲੇ ਦਾ ਉਹਦੇ ਉੱਤੇ ਇੰਨਾ ਅਸਰ ਹੋਇਆ। ਤੇ ਕਹਿੰਦੇ ਇਸ ਗੱਲ ਨੂੰ ਅੱਜ ਤੋਂ ਦਸ ਸਾਲ ਹੋ ਗਏ ਨੇ। ਤੇ ਪਹਿਲੇ ਜਦੋਂ ਭਾਈ ਨਰਿੰਦਰ ਸਿੰਘ ਜੀ ਆਪਣੇ ਪਿੰਡ ਦੇ ਵਿੱਚ ਹੀ ਕੀਰਤਨ ਕਰਦੇ ਸੀ, ਪਰ ਅੱਜ ਉਹ ਬੜੇ ਸਮਾਗਮਾਂ ਦੇ ਵਿੱਚ ਕੀਰਤਨ ਕਰਦੇ ਨੇ। ਤੇ ਕਹਿੰਦੇ ਹੌਲੇ ਹੌਲੇ ਉਸ ਬੰਦੇ ਨੇ ਕੇਸ ਵੀ ਰੱਖ ਲਏ, ਦਾੜਾ ਵੀ ਰੱਖ ਲਿਆ ਤੇ ਦਸਤਾਰ ਵੀ ਉਹ ਸਜਾਉਣ ਲੱਗ ਪਿਆ। ਕਹਿੰਦੇ ਅੱਜ ਉਹ ਬੰਦਾ ਸਾਡੇ ਸਮਾਗਮ ਦਾ ਜਥੇ ਦਾ ਇੱਕ ਜਥੇਦਾਰ ਬਣ ਚੁੱਕਿਆ ਹੈ ਤੇ ਸੇਵਾਦਾਰ ਬਣ ਚੁੱਕਿਆ ਹੈ ਤੇ ਉਹ ਸੇਵਾ ਨਿਭਾ ਰਿਹਾ ਹੈ। ਤੇ ਉਸਦੀ ਸੇਵਾ ਕੀ ਹੈ, ਅੱਜ ਵੀ ਉਹ ਬੰਦਾ ਸੰਗਤ ਨੂੰ ਜੋੜਦਾ ਹੈ, ਸਵੇਰੇ ਅੰਮ੍ਰਿਤ ਵੇਲੇ ਛੇਤੀ ਉੱਠਦਾ ਹੈ, ਦੋ ਵਜੇ ਉੱਠ ਕੇ ਪੂਰੀ ਸੰਗਤ ਨੂੰ ਜੋੜਨ ਦਾ ਕੰਮ ਕਰ ਰਿਹਾ ਹੈ। ਤੇ ਇਸ ਤਰ੍ਹਾਂ ਦੇਖੋ ਜੀ, ਅੰਮ੍ਰਿਤ ਵੇਲਾ ਸਾਂਭ ਕੇ ਇੱਕ ਨਸ਼ੇੜੀ ਬੰਦੇ ਦਾ ਜੀਵਨ ਕਿਸ ਤਰ੍ਹਾਂ ਬਦਲਿਆ। ਨਸ਼ਾ ਤਾਂ ਇੱਕ ਇਹੋ ਜਿਹੀ ਚੀਜ਼ ਹੈ ਜੋ ਲੱਗ ਤਾਂ ਛੇਤੀ ਜਾਂਦੀ ਹੈ, ਪਰ ਜਿਹੜੀ ਆਦਤ ਹੈ ਉਹ ਕਦੇ ਖਤਮ ਨਹੀਂ ਹੁੰਦੀ, ਉਹ ਕਦੇ ਛੁੱਟਦੀ ਨਹੀਂ। ਤੇ ਦੇਖੋ ਅੰਮ੍ਰਿਤ ਵੇਲੇ ਨੇ ਉਸ ਨਸ਼ੇੜੀ ਬੰਦੇ ਦਾ ਨਸ਼ਾ ਕਿਵੇਂ ਤੋੜਿਆ ਤੇ ਉਸਦੀ ਜ਼ਿੰਦਗੀ ਇੱਕ ਸਵਰਗ ਬਣ ਗਈ। ਤੇ ਇਸੇ ਤਰ੍ਹਾਂ ਜੇ ਆਪਣੇ ਵਿੱਚ ਵੀ ਕੋਈ ਇਹੋ ਜਿਹੀ ਗਲਤ ਆਦਤ ਹੈ, ਕੋਈ ਗਲਤ ਆਪਣਾ ਜੀਵਨ ਗਲਤ ਪਾਸੇ ਜਾ ਰਿਹਾ ਹੈ, ਤਾਂ ਆਪਾਂ ਨੂੰ ਵੀ ਆਪਣਾ ਜੀਵਨ ਸੰਵਾਰਨਾ ਚਾਹੀਦਾ ਹੈ। ਆਪਣੇ ਵਿੱਚ ਕੋਈ ਗਲਤ ਆਦਤ ਨਹੀਂ ਵੀ ਹੈ ਤੇ ਆਪਾਂ ਨੂੰ ਫੇਰ ਵੀ ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ ਚਾਹੀਦਾ ਹੈ। ਸਵੇਰੇ ਜਲਦੀ ਉੱਠਿਆ ਕਰੋ, ਅਰਦਾਸ ਕਰਿਆ ਕਰੋ ਪਰਮਾਤਮਾ ਦੇ ਅੱਗੇ ਕਿ ਵਾਹਿਗੁਰੂ ਜੀ ਸਾਨੂੰ ਅੰਮ੍ਰਿਤ ਵੇਲਾ ਬਖਸ਼ੋ। ਵਾਹਿਗੁਰੂ ਜ਼ਰੂਰ ਸੁਣਦੇ ਨੇ, ਅਰਦਾਸ ਕੀਤੀ ਹੋਈ ਕਦੇ ਵਿਅਰਥ ਨਹੀਂ ਜਾਂਦੀ। ਤੇ ਅਰਦਾਸ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਪਾਠ ਜ਼ਰੂਰ ਕਰਿਆ ਕਰੋ ਜੀ। ਆਪਣੀ ਜ਼ਿੰਦਗੀ ਦੇ ਵਿੱਚ ਵੀ ਬਦਲਾਵ ਲੈ ਕੇ ਆਓ। ਇਸ ਤਰ੍ਹਾਂ ਦੀਆਂ ਘਟਨਾ ਸੁਣ ਕੇ ਆਪਣੇ ਮਨ ਦੇ ਵਿੱਚ ਇੱਕ ਡੂੰਘਾ ਅਸਰ ਹੁੰਦਾ ਹੈ ਕਿ ਜਦੋਂ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਇਹ ਕੰਮ ਕਰਕੇ ਇੰਨਾ ਬਦਲਾਵ ਆਇਆ ਹੈ ਤਾਂ ਸਾਨੂੰ ਵੀ ਇਹ ਜ਼ਰੂਰ ਕਰਨਾ ਚਾਹੀਦਾ ਹੈ। ਆਪਾਂ ਨੂੰ ਸਿੱਖ ਮਿਲਦੀ ਹੈ। ਤੇ ਉਮੀਦ ਕਰਦੀ ਹਾਂ ਆਪ ਜੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਗੇ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।